ਮਜੀਠਾ ਦੇ ਪਿੰਡ ਜੈਂਤੀਪੁਰ ਵਿੱਚ ਦੋ ਨੌਜਵਾਨਾਂ ਨੇ ਇੱਕ ਕਾਰੋਬਾਰੀ ਪੱਪੂ ਜੈਂਤੀਪੁਰ ਦੇ ਘਰ ਨੂੰ ਗ੍ਰਨੇਡ ਸੁੱਟ ਕੇ ਉਡਾ ਦਿੱਤਾ ਹੈ। ਦੱਸ ਦਈਏ, ਜਿਸ ਦੀ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ ਤੇ ਦੋ ਨਕਾਬਪੋਸ਼ ਨੌਜਵਾਨ ਆਉਂਦੇ ਦੇਖੇ ਜਾਂਦੇ ਨੇ ਤੇ ਗ੍ਰਨੇਡ ਸੁੱਟ ਕੇ ਘਰ ਤੇ ਹਮਲਾ ਕਰਕੇ ਤੇ ਫਿਰ ਭੱਜ ਜਾਂਦੇ ਨੇ। ਇਸ ਤੋਂ ਤੁਰੰਤ ਬਾਅਦ ਦੋਵੇਂ ਨੌਜਵਾਨ ਮੌਕੇ ਤੋਂ ਅ, ਫਰਾਰ ਹੋ ਜਾਂਦੇ ਨੇ ਤੇ ਧਮਾਕੇ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਜੇਕਰ ਅਸੀਂ ਗੱਲ ਕਰੀਏ ਨੇੜਲੇ ਘਰਾਂ ਦਾ, ਤਾਂ ਉਹਨਾਂ ਦੇ ਘਰਾਂ ਦੀ ਖਿੜਕੀ ਸ਼ੀਸ਼ੇ ਜਿਹੜੇ ਨੇ ਉਹ ਟੁੱਟੇ ਹੋਏ ਪਾਏ ਗਏ ਨੇ। ਤੇ ਪੰਜਾਬ ਦੀ ਜੇਕਰ ਅਸੀਂ ਗੱਲ ਕਰੀਏ ਸੁਰੱਖਿਆ ਪੱਖੋਂ, ਤਾਂ ਪੰਜਾਬ ਦੇ ਵਿੱਚ ਹਰ ਰੋਜ਼ ਕਿਤੇ ਨਾ ਕਿਤੇ ਧਮਾਕਿਆਂ ਦੀ ਘਟਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਤੇ ਕਾਨੂੰਨ ਵਿਵਸਥਾ ਦੀ ਜੇਕਰ ਗੱਲ ਕਰੀਏ ਤਾਂ ਥਾਣੇ ਅਤੇ ਪੁਲਿਸ ਚੌਂਕੀਆਂ ਵੀ ਜਿਹੜੀਆਂ ਨੇ ਉਹ ਲਗਭਗ ਨਿਸ਼ਾਨੇ ਤੇ ਦੇਖੀਆਂ ਜਾ ਰਹੀਆਂ ਨੇ ਤੇ ਰੋਜ਼ਾਨਾ ਹੀ ਧਮਾਕੇ ਜਿਹੜੇ ਨੇ ਉਹ ਇੱਥੇ ਹੁੰਦੇ ਹੋਏ ਦਿਖਾਈ ਦਿੰਦੇ ਨੇ। ਤਾਂ ਪਰ ਜੇਕਰ ਅਸੀਂ ਅੱਜ ਦੀ ਗੱਲ ਕਰੀਏ ਤਾਂ ਨੌਜਵਾਨਾਂ ਨੇ ਪੱਪੂ ਜੈਂਤੀਪੁਰੀਆ ਨਾਮਕ ਇੱਕ ਵਪਾਰੀ ਦੇ ਘਰ ਤੇ ਜਿਹੜਾ ਹੈ ਉਹ ਨਿਸ਼ਾਨਾ ਸਾਧਿਆ ਤੇ ਵਿਸਫੋਟਕ ਸੁੱਟ ਕੇ ਅ, ਜਿੱਥੇ ਇੱਕ ਵੱਡਾ ਹਾਦਸਾ ਜਿਹੜਾ ਹੈ, ਧਮਾਕਾ ਜਿਹੜਾ ਹੈ ਉਹ ਕੀਤਾ ਹੈ ਤੇ ਜਿਸ ਦੀ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਹਮਣੇ ਆਈ ਹੈ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਅਜਿਹਾ ਨਹੀਂ ਹੈ ਕਿ ਅ, ਗੁਆਂਢੀਆਂ ਦਾ ਨੁਕਸਾਨ ਜਿਹੜਾ ਉਹ ਨਹੀਂ ਹੋਇਆ। ਗੁਆਂਢੀਆਂ ਦਾ ਭਾਰੀ ਨੁਕਸਾਨ ਜਿਹੜਾ ਉਹ ਦੇਖਣ ਨੂੰ ਮਿਲਿਆ, ਜਿੱਥੇ ਉਹਨਾਂ ਦੀ ਅ, ਘਰਾਂ ਦੀ ਖਿੜਕੀਆਂ ਅਤੇ ਸ਼ੀਸ਼ੇ ਜਿਹੜੇ ਨੇ ਉਹ ਟੁੱਟੇ ਹੋਏ ਪਾਏ ਗਏ ਨੇ। ਤੇ ਉੱਥੇ ਹੀ ਅ, ਪੁਲਿਸ ਵੀ ਜਿਹੜੀ ਹੈ ਉਹ ਮੌਕੇ ਤੇ ਪਹੁੰਚ ਗਈ ਹੈ ਤੇ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਮਜੀਠੇ ਹਲਕੇ 'ਚ ਜਿੱਥੇ ਪਹਿਲਾਂ ਪੁਲਿਸ ਸਟੇਸ਼ਨ ਮਜੀਠੇ ਤੇ ਬਲਾਸਟ ਕੀਤਾ ਗਿਆ ਸੀ, ਅੱਜ ਪਿੰਡ ਜੈਂਤੀਪੁਰ ਸਾਡੇ ਸਵਰਗਵਾਸੀ ਚੇਅਰਮੈਨ ਸਾਹਿਬ, ਮੇਰੇ ਬਜ਼ੁਰਗਾਂ ਸਮਾਨ, ਮੇਰਾ ਆਪਣਾ ਸਤਿਕਾਰਯੋਗ ਪਰਿਵਾਰ ਪੱਪੂ ਜੈਂਤੀਪੁਰ ਜੀ ਦੇ ਗ੍ਰਹਿ ਵਿਖੇ ਕੁਝ ਚੰਦ ਮਿੰਟਾਂ ਪਹਿਲਾਂ ਹੀ ਇੱਕ ਗ੍ਰਨੇਡ ਅਟੈਕ ਹੋਇਆ। ਕੋਈ ਆਰਡੀਐਕਸ ਕਹਿ ਰਿਹਾ, ਕੋਈ ਗ੍ਰਨੇਡ ਕਹਿ ਰਿਹਾ, ਕਿਉਂਕਿ ਹਲੇ ਖਬਰ ਆਈ ਰਹੀ ਹੈ। ਉਹ ਵੀਡੀਓ ਮੈਂ ਸਾਂਝੀ ਵੀ ਕੀਤੀ ਹੈ। ਮਗਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਪਿਛਲੇ ਮਹੀਨੇ ਦੋ ਮਹੀਨੇ ਦੇ ਅੰਦਰ ਅੰਦਰ ਸ੍ਰੀ ਅੰਮ੍ਰਿਤਸਰ ਸਾਹਿਬ, ਜਿਹੜਾ ਅਹ, ਸਿਫਤੀ ਦਾ ਘਰ, ਜਿੱਥੇ ਸ੍ਰੀ ਹਰਮੰਦਰ ਸਾਹਿਬ ਹੈ, ਦਰਬਾਰ ਸਾਹਿਬ ਹੈ, ਤੁਸੀਂ ਸਾਰੇ ਜਾਣਦੇ ਹੋ ਉੱਥੇ ਕਿਵੇਂ ਉੱਥੇ ਵੀ ਇਸਲਾਮਾਬਾਦ ਥਾਣੇ ਔਰ ਫਿਰ ਇੱਕ ਥਾਣਾ ਜਿਹੜਾ ਰਣਜੀਤ ਐਵਨਿਊ ਤੇ ਜਿਹੜੀ ਏਅਰਪੋਰਟ ਦੀ ਸੜਕ ਹੈ, ਚੌਂਕੀ ਜਿਹੜੀ ਹੈ, ਬਿਲਕੁਲ ਏਅਰਫੋਰਸ ਸਟੇਸ਼ਨ ਦੇ ਨਾਲ ਲੱਗਦੀ ਹੈ, ਆਰਮੀ ਦੇ ਸਟੇਸ਼ਨ ਦੇ ਨਾਲ ਲੱਗਦੀ ਹੈ, ਮੇਨ ਰੋਡ ਹੈ ਜਿਹੜੀ ਏਅਰਪੋਰਟ ਨੂੰ ਜਾਂਦੀ ਹੈ, ਉੱਥੇ ਬਲਾਸਟ ਹੋਇਆ। ਉਸ ਤੋਂ ਬਾਅਦ ਗੁਰਦਾਸਪੁਰ ਹੋਇਆ। ਘੱਟੋ ਘੱਟ ਦਸ ਗਿਆਰਾਂ ਬਲਾਸਟ ਪਿਛਲੇ ਦੋ ਢਾਈ ਮਹੀਨੇ 'ਚ ਹੋ ਗਏ। ਮੈਂ ਪੰਜਾਬ ਦੇ ਹੋਮ ਮਿਨਿਸਟਰ ਸਾਹਿਬ, ਜੋ ਮੁੱਖ ਮੰਤਰੀ ਸਾਹਿਬ ਵੀ ਨੇ, ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਜਾਗਦੇ ਹੋ ਕਿ ਸੁੱਤ ਸੌਂ ਗਏ ਹੋ? ਇਹ ਪਤਾ ਸਭ ਨੂੰ ਕਿ ਤੁਸੀਂ ਪੰਜਾਬ 'ਚ ਤੁਹਾਡਾ ਧਿਆਨ ਘੱਟ ਹੀ ਲੱਗ ਰਿਹਾ। ਤੁਸੀਂ ਸੈਰ ਸਪਾਟਾ ਮਹਿਕਮਾ ਲੈ ਲਓ, ਇਹ ਜ਼ਿੰਮੇਵਾਰੀ ਕਿਸੇ ਹੋਰ ਨੂੰ ਦੇ ਦਿਓ ਜੇ ਤੁਹਾਡੇ ਤੋਂ ਬੇਖੂਬੀ ਨਿਭਾਈ ਨਹੀਂ ਜਾ ਰਹੀ। Utter failure law and order. ਪਹਿਲਾਂ ਤਾਂ ਸਿਰਫ ਇਸ ਗੱਲ ਦਾ ਚਿੰਤਾ ਸੀ ਕਿ ਜੀ ਫਿਰੌਤੀ ਦੀ ਫੋਨ ਆ ਰਿਹਾ, ਫਿਰ ਟਾਰਗੇਟਡ ਕਿਲਿੰਗ ਸ਼ੁਰੂ ਹੋ ਗਈਆਂ। ਲੋਕੀ ਅੱਜ ਇਹ ਹਾਲਾਤ ਹੋ ਗਏ ਆ ਕਿ ਲੋਕ ਜਾ ਕੇ ਸਰਕਾਰ ਨੂੰ ਜਾਂ ਪੁਲਿਸ ਨੂੰ ਦੱਸ ਕੇ ਰਾਜੀ ਨਹੀਂ, ਫਿਰੌਤੀ ਦੇ ਕੇ ਰਾਜੀ ਹੈ ਕਿ ਸਾਡੀ ਸ਼ਾਇਦ ਜਾਨ ਬਚ ਜੂ ਫਿਰੌਤੀ ਦਿੱਤਿਆਂ। ਹਫਤਾ ਵਸੂਲੀ, ਜਿਹੜਾ ਸ਼ਾਇਦ ਪਹਿਲਾਂ ਕਦੇ ਪੰਜਾਬ 'ਚ ਇਹ ਜਿਹਾ ਹਾਲਾਤ ਨਹੀਂ ਸੁਣੇ ਸਨ। ਬਾਰਡਰ ਸਟੇਟ ਹੈ ਭਾਈ, Indo Pakistan border, Indo Pak border ਤੇ ਸਥਿਤ ਇਹ ਬਾਰਡਰ ਸਟੇਟ ਹੈ ਔਰ ਅੱਜ ਇੱਥੇ ਲਾਅ ਐਂਡ ਆਰਡਰ ਦੇ ਏਡੇ ਹਾਲਾਤ ਗੰਭੀਰ ਹੋ ਗਏ, ਨਾਜ਼ੁਕ ਹੋ ਗਏ ਕਿ ਕੇਜਰੀਵਾਲ ਸਾਹਿਬ, ਦਿੱਲੀ ਦੇ ਲਾਅ ਐਂਡ ਆਰਡਰ ਦਾ ਤੁਸੀਂ ਫਿਕਰ ਕਰਦੇ ਹੋ, ਜ਼ਿਕਰ ਕਰਦੇ ਹੋ, ਕਦੇ ਪੰਜਾਬ ਦਾ ਵੀ ਫਿਕਰ ਕਰ ਲਓ ਜਿੱਥੇ ਤੁਹਾਡੀ ਸਰਕਾਰ ਹੈ, ਕਿ ਡਰਾਮਾ ਹੀ ਚੱਲਣਾ ਹਰ ਮੁੱਦੇ ਤੇ, ਹਰ ਮੁੱਦੇ ਤੇ ਝੂਠ ਬੋਲਿਆ ਜਾਣਾ। ਔਰ ਚੀਫ ਮਿਨਿਸਟਰ ਸਾਹਿਬ ਜਿਹਨੂੰ ਨਿਊਜ਼ੀਲੈਂਡ, ਆਸਟ੍ਰੇਲੀਆ, ਦਿੱਲੀ, ਸੱਜਾ ਖੱਬਾ ਫਿਰਨ ਦਾ ਤਾਂ ਬਥੇਰਾ ਸਮਾਂ, ਮਗਰ ਇਹ ਹਾਲਾਤਾਂ ਨੂੰ ਕੰਟਰੋਲ ਕਰਨ ਲਈ ਉਹ ਬਿਲਕੁਲ ਹੀ ਫੇਲ ਹੋ ਗਏ ਆ। ਸਿੱਧੂ ਮੂਸੇਵਾਲੇ ਦਾ ਮਰਡਰ, ਉਸ ਤੋਂ ਬਾਅਦ ਇੰਟੈਲੀਜੈਂਸ ਹੈੱਡਕੁਆਟਰ ਤੇ ਅਟੈਕ ਔਰ ਅੱਜ ਸੰਦੀਪ ਨੰਗਲ ਅੰਬੀਆਂ ਦਾ ਕਤਲ। ਔਰ ਅੱਜ ਹਾਲਾਤ ਇਹ ਬਣ ਗਏ ਆ ਕਿ ਜਿਸ ਇਨਸਾਨ ਤੇ ਪਹਿਲਾਂ ਵੀ ਥ੍ਰੈਟ ਸੀ, ਜੈਂਤੀਪੁਰ ਤੇ, ਪੱਪੂ ਜੀ ਤੇ, ਉਹਦੇ ਮੁੰਡੇ ਦੀਪੂ ਤੇ, ਕਾਲੇ ਤੇ, ਜਿਨ੍ਹਾਂ ਦੀ ਪੁਲਿਸ ਨੂੰ ਪੂਰੀ ਜਾਣਕਾਰੀ ਹੈ। ਮੈਂ ਆਪ ਆਲਾ ਅਫਸਰਾਂ ਨਾਲ, ਪੁਲਿਸ ਦਿਆਂ ਨਾਲ ਇਹ ਗੱਲ ਡਿਸਕਸ ਕੀਤੀ ਕਿ this family is under serious threat ਔਰ ਇਹਨਾਂ ਦਾ ਬਚਾਅ ਕਰਨਾ, ਇਹਨਾਂ ਨੂੰ proper safety and security provide ਕਰਨੀ ਬੜੀ ਜ਼ਰੂਰੀ ਆ। ਮਗਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਦਲੇਰੀ ਵੇਖੋ, ਅੱਜ ਮੋਟਰਸਾਈਕਲ 'ਚ ਲੋਕ ਆਏ ਔਰ ਸ਼ਰੇਆਮ ਬੰਬ ਸਿੱਟ ਕੇ ਗਏ ਆ, ਜਿਹਦੀਆਂ ਵੀਡੀਓ ਵੀਡੀਓਆਂ ਤੋਂ ਕੁਝ ਤਸਵੀਰਾਂ ਵੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕੀਤੀ ਆ। ਆ ਉਹ ਕੁਝ ਤਸਵੀਰਾਂ ਨੇ ਜਿਹੜੀਆਂ ਇਹਦੇ 'ਚ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਵੈਸੇ ਮੈਂ ਟਵੀਟ ਵੀ ਕਰੂੰਗਾ ਔਰ ਵੀਡੀਓ ਮੈਂ ਆਪਦੇ ਟਵਿੱਟਰ ਤੇ ਆਲਰੇਡੀ ਚਲਾਤੀ ਹੈ, ਸਾਹਮਣੇ ਆ ਰਿਹਾ ਹੈ। ਔਰ ਪੁਲਿਸ ਹੁਣ ਨਾ ਕਹਿਣ ਦੀ ਕੋਸ਼ਿਸ਼ ਕਰੇ ਕਿ ਭਾਈ ਇਹ ਤਾਂ ਟਾਇਰ ਪਾਟਿਆ ਸੀ, because ਇਹ ਟਾਇਰ ਨਹੀਂ ਪਾਟਿਆ। ਇਹਦੇ 'ਚ ਜੇ ਤੁਸੀਂ ਅੱਗੇ ਜਾ ਕੇ ਦੇਖੋ ਆ ਕਿਵੇਂ ਮੋਟਰਸਾਈਕਲ ਆਇਆ ਔਰ ਮੋਟਰਸਾਈਕਲ ਤੋਂ ਦੋ ਤਿੰਨ ਲੋਕ ਸਵਾਰ ਨੇ ਔਰ ਕਿਵੇਂ ਆ ਬੰਬ ਸਿੱਟਦੇ ਨੇ ਔਰ ਫਿਰ ਚਿੰਗਾਰੀ ਤੁਹਾਡੇ ਸਾਹਮਣੇ, ਜਿਹੜਾ ਉਹਦਾ ਆਫਟਰਮਾਥ ਹੈ, ਜੋ ਰਿਜ਼ਲਟ ਹੈ, ਉਹ ਸਾਰਿਆਂ ਸਾਹਮਣੇ ਆ ਰਿਹਾ। ਇਸ ਲਈ ਜਾਗੋ ਭਾਈ ਜਾਗੋ। ਔਰ ਮੈਂ ਅੱਜ ਡਿਮਾਂਡ ਕਰਦਾ ਕਿ ਭਗਵੰਤ ਮਾਨ, ਤੇਰੇ ਵੱਸ ਦਾ ਰੋਗ ਨਹੀਂ ਭਾਈ, ਤੂੰ ਤਾਂ ਅਸਤੀਫਾ ਦੇ ਦੇ, ਜ਼ਿੰਮੇਵਾਰੀ ਕਿਸੇ ਹੋਰ ਕਾਬਲ ਬੰਦੇ ਨੂੰ ਦੇ ਦੇ ਜਿਹਨੂੰ ਸੁਰਤ ਬੁਰਤ ਹੋਵੇ ਤੇ ਉਹ ਪੰਜਾਬ ਦੇ ਅਮਨ ਸ਼ਾਂਤੀ, ਕਾਨੂੰਨ, ਲਾਅ ਐਂਡ ਆਰਡਰ ਨੂੰ ਬਹਾਲ ਰੱਖ ਸਕੇ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.